ਬਿਜ਼ਵੈਲ ਬਿਜ਼ਨਸ ਅਤੇ ਵੈਲਨੈਸ ਇਕੱਠੇ ਕਿੱਦਾਂ ਚੱਲਣਗੇ ਔਰ ਕਿਸ ਤਰ੍ਹਾਂ ਪੰਜਾਬ, ਕਿਸ ਤਰ੍ਹਾਂ ਇੰਡੀਆ ਤਰੱਕੀ ਕਰੂਗਾ, ਉਹਦੇ ਤੇ ਇੱਕ ਪੈਨਲ ਡਿਸਕਸ਼ਨ ਕਰਾਈ ਹੈ। ਸੋ ਮੈਂ ਇਹਦੇ ਲਈ ਤੁਹਾਡਾ ਸ਼ੁਕਰਗੁਜ਼ਾਰ ਹਾਂ। Thank you.
ਤੁਹਾਨੂੰ ਇਸ ਮੰਚ ਦੇ ਜ਼ਰੀਏ ਪੁੱਛਣਾ ਚਾਹੁੰਦਾ ਗਾ ਕਿ ਪੰਜਾਬ ਸਰਕਾਰ ਦਾ ਵਿਜ਼ਨ ਕੀ ਹੈ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਲੈ ਕੇ, ਜਿਵੇਂ ਆਪਾਂ A I the debate ਕਰ ਰਹੇ ਹਾਂ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਆ ਰਹੀਆਂ, ਟੈਕਨੋਲੋਜੀ ਦੇ ਨਾਲ ਆਪਾਂ ਸਿੰਕ ਕਿਵੇਂ ਹੋ ਰਹੇ ਹਾਂ, ਪਰ ਜਿਹੜੀ ਸਾਡੀ ਡਿਵੈਲਪਮੈਂਟ ਆ ਉਹ ਪ੍ਰੋ ਨੇਚਰ ਹੋਵੇ, ਪ੍ਰੋ ਪੀਪਲ ਹੋਵੇ।
ਆਈਆਈਟੀ ਰੋਪੜ ਦੇ ਨਾਲ ਅਸੀਂ ਇੱਕ ਇਕਰਾਰ ਕੀਤਾ ਗਾ। ਉੱਥੇ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਆਪਦੇ ਜਿਹੜੇ ਪੁਲਿਸ ਦੇ EMPLOYEES ਨੇਗੇ, ਤਾਂ ਕਿ ਉਹ ਜਿਹੜਾ ਅੱਜ ਕੱਲ੍ਹ ਕ੍ਰਾਈਮ ਹੁੰਦਾ ਗਾ ਮਾਡਰਨ ਟਾਈਪ ਦਾ, ਵਾਈਟ ਕਾਲਰ ਜਾਂ ਇਕਨੋਮਿਕ ਆਫੈਂਸਸ ਹੁੰਦੇ ਨੇਗੇ, ਉਹਨਾਂ ਦੇ ਨਾਲ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅੱਛੇ ਤਰੀਕੇ ਨਾਲ ਜਲਦੀ ਫੜ ਕੇ ਮਿਸਾਲੀ ਸਜ਼ਾ ਦੇ ਸਕੀਏ।
ਚੀਮਾ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਧੰਨਵਾਦ। ਤੁਸੀਂ ਬਹੁਤ ਬਿਜੀ ਸੀਗੇ, ਬਹੁਤ ਬਿਜੀ ਸ਼ਡਿਊਲ 'ਚੋਂ ਤੁਸੀਂ ਸਾਡੇ ਲਈ ਸਮਾਂ ਕੱਢਿਆ, ਬਹੁਤ ਧੰਨਵਾਦ। ਅਸੀਂ ਬਹੁਤ ਮਸ਼ਕੂਰ ਹਾਂ ਇਸ ਗੱਲ ਦੇ ਲਈ। ਤੇ ਡਿਸਕਸ਼ਨ ਤੁਸੀਂ ਸੁਣੀ ਆ, ਸਾਡੇ ਹੋਰ ਪੈਨਲ ਵੀ ਨੇ।
ਸਭ ਤੋਂ ਪਹਿਲਾਂ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਅੱਜ ਮੈਨੂੰ ਸਰੋਤਿਆਂ ਦੇ ਰੂਬਰੂ ਕੀਤਾ। ਸੋ ਮੈਂ Pro Punjab ਦਾ, Pro Punjab ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਤੁਸੀਂ ਜੋ ਬਿਜ਼ਵੈਲ ਬਿਜ਼ਨਸ ਅਤੇ ਵੈਲਨੈਸ ਇਕੱਠੇ ਕਿੱਦਾਂ ਚੱਲਣਗੇ ਔਰ ਕਿਸ ਤਰ੍ਹਾਂ ਪੰਜਾਬ, ਕਿਸ ਤਰ੍ਹਾਂ ਇੰਡੀਆ ਤਰੱਕੀ ਕਰੂਗਾ, ਉਹਦੇ ਤੇ ਇੱਕ ਪੈਨਲ ਡਿਸਕਸ਼ਨ ਕਰਾਈ ਹੈ। ਸੋ ਮੈਂ ਇਹਦੇ ਲਈ ਤੁਹਾਡਾ ਸ਼ੁਕਰਗੁਜ਼ਾਰ ਹਾਂ। Thank you.
ਧੰਨਵਾਦ ਚੀਮਾ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਚੀਮਾ ਸਾਹਿਬ, ਕਿਉਂਕਿ ਤੁਸੀਂ ਫਾਈਨਾਂਸ ਮਿਨਿਸਟਰ ਹੋ, ਸਾਰਾ ਸਿਸਟਮ ਹੀ ਤੁਹਾਡੇ ਥਰੂ ਚੱਲਦਾ ਗਾ, ਤੇ ਜਿਹੜੀ ਇੱਥੇ ਡਿਸਕਸ਼ਨ ਹੋ ਰਹੀ ਸੀ, ਹੋਰ ਵੀ ਡਿਸਕਸ਼ਨਸ ਪੈਨਲ ਹੋਣੇ ਨੇ ਅਜੇ, ਹੋਰ ਵੀ ਡਿਸਕਸ਼ਨ ਹੋਣੀ ਹੈ, ਪਰ ਮੋਟੀ ਮੋਟੀ ਗੱਲ ਇਹੀ ਹੈਗੀ ਕਿ ਦੁਨੀਆ ਕਿੱਧਰ ਨੂੰ ਜਾ ਰਹੀ ਹੈ, ਅਸੀਂ ਕਿੱਥੇ ਹਾਂ। ਦੋ ਚੀਜ਼ਾਂ ਸਾਨੂੰ ਸਮਝ ਆਉਂਦੀਆਂ ਨੇ। ਇੱਕ ਤਾਂ ਅਸੀਂ ਜਿਹੜੀ ਕਈ ਵਾਰ ਸੋ ਕਾਲਡ ਡਿਵੈਲਪਮੈਂਟ ਪਿੱਛੇ ਲੱਗ ਕੇ, ਜਿਵੇਂ ਸੰਧੂ ਸਾਹਿਬ ਨੇ ਕਿਹਾ ਕਿ ਐਨਵਾਇਰਮੈਂਟ ਤਾਂ ਸਾਨੂੰ, ਇਹ ਤਾਂ ਸਾਨੂੰ ਕਾਮਨ ਸੈਂਸ ਸਾਡੀਆਂ ਨੇ, ਜਿਹੜੀ ਸਾਡੀਆਂ ਇੱਕ ਅਸੀਂ ਸੈਂਸਿਟਿਵ ਸੀਗੇ ਪਹਿਲਾਂ, ਸਾਡੇ ਬਜ਼ੁਰਗ ਸੈਂਸਿਟਿਵ ਸੀਗੇ, ਅਸੀਂ ਉਹਨਾਂ ਚੀਜ਼ਾਂ ਪ੍ਰਤੀ ਉਨੇ ਸੈਂਸਿਟਿਵ ਨਹੀਂ ਹੈ। ਇੱਕ ਤਾਂ ਇਹ ਹੈਗਾ ਕਿ ਅਸੀਂ ਜਿਹਨੂੰ ਸੋ ਕਾਲਡ ਡਿਵੈਲਪਮੈਂਟ ਮੰਨ ਰਹੇ ਹਾਂ, ਉਹ ਡਿਵੈਲਪਮੈਂਟ ਪ੍ਰੋ ਪੀਪਲ ਹੈ, ਪ੍ਰੋ ਹਿਊਮਨ ਹੈ, ਪ੍ਰੋ ਨੇਚਰ ਹੈ। ਅੱਜ ਦੁਨੀਆ ਭਰ ਦੇ ਅੰਦਰ ਡਿਵੈਲਪਮੈਂਟ ਨੂੰ ਲੈ ਕੇ, ਦਵਿੰਦਰ ਸ਼ਰਮਾ ਜੀ ਵੀ ਆਉਣਗੇ, ਇੱਕ ਚਰਚਾ ਚੱਲ ਰਹੀ ਹੈਗੀ ਕਿ ਜਿਹੜੀ ਅਸੀਂ ਡਿਵੈਲਪਮੈਂਟ ਕਰਦੇ ਆਂਗੇ ਉਹ ਕਿਹਦੇ ਓਰੀਐਂਟਡ ਹੈਗੀ। ਤੇ ਦੂਸਰੇ ਪਾਸੇ ਚੀਜ਼ ਇਹ ਆਉਂਦੀ ਹੈ ਕਿ ਦੁਨੀਆ ਜਿੱਧਰ ਨੂੰ ਜਾ ਰਹੀ ਹੈ, ਅਸੀਂ ਕੰਪੀਟੀਸ਼ਨ 'ਚ ਵੀ ਆਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਮੰਚ ਦੇ ਜ਼ਰੀਏ ਪੁੱਛਣਾ ਚਾਹੁੰਦਾ ਗਾ ਕਿ ਪੰਜਾਬ ਸਰਕਾਰ ਦਾ ਵਿਜ਼ਨ ਕੀ ਹੈ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਲੈ ਕੇ, ਜਿਵੇਂ ਆਪਾਂ A I the debate ਕਰ ਰਹੇ ਹਾਂ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਆ ਰਹੀਆਂ, ਟੈਕਨੋਲੋਜੀ ਦੇ ਨਾਲ ਆਪਾਂ ਸਿੰਕ ਕਿਵੇਂ ਹੋ ਰਹੇ ਹਾਂ, ਪਰ ਜਿਹੜੀ ਸਾਡੀ ਡਿਵੈਲਪਮੈਂਟ ਆ ਉਹ ਪ੍ਰੋ ਨੇਚਰ ਹੋਵੇ, ਪ੍ਰੋ ਪੀਪਲ ਹੋਵੇ।
ਅ, ਬਿਲਕੁਲ ਯਾਦਵਿੰਦਰ ਜੀ, ਬੜਾ ਅੱਛਾ ਸਵਾਲ ਤੁਸੀਂ ਕੀਤਾ ਕਿ ਡਿਵੈਲਪਮੈਂਟ ਜਿਹੜੀ ਆ ਉਹ ਸਮੇਂ ਦੀ ਲੋੜ ਆ। ਸਾਨੂੰ ਟੈਕਨੋਲੋਜੀ ਦੇ ਸਮੇਂ ਦਾ ਹੋਣਾ ਬਹੁਤ ਜ਼ਰੂਰੀ ਆ। ਟੈਕਨੋਲੋਜੀ ਤੋਂ ਬਿਨਾਂ ਅਸੀਂ ਅੱਗੇ ਨਹੀਂ ਵਧ ਸਕਦੇ। ਅੱਜ ਏ ਆਈ ਦੀ ਗੱਲ ਹੋ ਰਹੀ ਆ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਹੋ ਰਹੀ ਹੈ, ਤਾਂ ਮੈਂ ਸਮਝਦਾ ਪੰਜਾਬ ਨੂੰ ਵੀ, ਸਾਡੀ ਸਰਕਾਰ ਨੂੰ ਵੀ ਔਰ ਲੋਕਾਂ ਨੂੰ ਵੀ ਇਹਦੇ ਬਾਰੇ ਜਿਸ ਤਰ੍ਹਾਂ ਤੁਸੀਂ ਡਿਸਕਸ਼ਨ ਕਰਾਈ ਹੈ, ਜਾਣਨਾ ਚਾਹੀਦਾ। ਔਰ ਇਹਦੇ ਵੱਲ ਜਿੰਨਾ ਵੀ ਹਿਊਮਨ ਬਾਡੀ ਲਈ ਜਾਂ ਹਿਊਮਨ ਮਨੁੱਖਤਾ ਦੀ ਭਲਾਈ ਲਈ ਜਿਹੜਾ ਵੀ ਕਾਰਗਰ ਸਾਬਤ ਹੋ ਸਕਦਾ, ਉਨੀ ਜ਼ਰੂਰ ਸਾਨੂੰ ਉਹਦੀ ਜਿਹੜੀ ਆ ਵਰਤੋਂ ਕਰ ਲੈਣੀ ਚਾਹੀਦੀ ਆ। ਔਰ ਦੂਸਰਾ ਤੁਸੀਂ ਗੱਲ ਕੀਤੀ ਹੈ ਕਿ ਡਿਵੈਲਪਮੈਂਟ ਦੀ, ਬਿਲਕੁਲ ਡਿਵੈਲਪਮੈਂਟ ਦੇ ਨਾਲ ਨਾਲ ਸਾਨੂੰ ਨੇਚਰ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪੋਲਿਊਸ਼ਨ, ਚਾਹੇ ਉਹ ਏਅਰ ਪੋਲਿਊਸ਼ਨ ਆ, ਚਾਹੇ ਉਹ ਵਾਟਰ ਪੋਲਿਊਸ਼ਨ ਆ, ਉਹ ਕਾਫੀ ਹੱਦ ਤੱਕ ਮੈਂ ਸਮਝਦਾ ਪਿਛਲੇ ਲਗਭਗ, ਜੇ ਮੈਂ ਗੱਲ ਕਰਾਂ ਜਦੋਂ ਬਚਪਨ ਦੀ ਗੱਲ ਕਰਾਂ, ਆਪਣੇ ਬਚਪਨ ਤੋਂ ਲੈ ਕੇ ਹੁਣ ਤੱਕ ਦੀ, ਤਾਂ ਵੀਹ ਤੀਹ ਤੋਂ ਪੈਂਤੀ ਸਾਲ ਦੇ ਸਮੇਂ ਦੇ ਦੌਰਾਨ ਬੜੇ ਵੱਡੇ ਪੱਧਰ ਤੇ ਵਧਿਆ ਗਾ। ਤਾਂ ਉਹਨੂੰ ਕਰਬ ਕਰਨਾ, ਉਹਨੂੰ ਰੋਕਣਾ ਇਸ ਸਮੇਂ ਦੀ ਬਹੁਤ ਸਖਤ ਜ਼ਰੂਰਤ ਆ। ਜੇ ਅੱਜ ਬੁੱਢੇ ਨਾਲੇ ਦੀ ਗੱਲ ਹੋਈ ਆ, ਬੜਾ ਇੰਪੋਰਟੈਂਟ ਟੌਪਿਕ ਆ, ਉਹਦੇ ਲਈ ਸਰਕਾਰ ਵਚਨਬੱਧ ਆ, ਲੱਗੇ ਆਂਗੇ ਕਿ ਕਿਸ ਤਰ੍ਹਾਂ ਚਾਹੇ ਉਹ ਇੰਡਸਟਰੀਅਲ ਦਾ ਪੋਲਿਊਸ਼ਨ ਆ, ਚਾਹੇ ਉਹ ਡੈਰੀ ਦਾ ਪੋਲਿਊਸ਼ਨ ਆ ਜਾਂ ਕੋਈ ਹੋਰ ਪੋਲਿਊਸ਼ਨ ਆ, ਉਹਨੂੰ ਘੱਟ ਕੀਤਾ ਜਾਵੇ। ਸੋ ਅੱਜ ਤਾਂ ਇੱਕ ਨਵੀਂ ਸਮੱਸਿਆ, ਕਿਉਂਕਿ ਪੰਜਾਬ ਐਗਰੇਰੀਅਨ ਸਟੇਟ ਆ, ਪੰਜਾਬ ਖੇਤੀਬਾੜੀ ਸੂਬਾ ਗਾ, ਔਰ ਇਹਦੇ ਅੰਦਰ ਤਾਂ ਜਿਹੜਾ ਗਰਾਊਂਡ ਵਾਟਰ ਆ, ਧਰਤੀ ਹੇਠਲਾ ਪਾਣੀ ਆ, ਉਹ ਲਗਭਗ ਨੱਬੇ ਪਰਸੈਂਟ ਜ਼ੋਨ ਜਿਹੜੇ ਨੇ ਉਹ ਬਲੈਕ ਜ਼ੋਨ ਹੋ ਚੁੱਕੇ ਨੇ, ਉਹ ਡਾਰਕ ਹੋ ਚੁੱਕੇ ਨੇਗੇ।
ਬਹੁਤ ਥੱਲੇ
ਸੋ ਉਹਨੂੰ ਬਚਾਉਣ ਦੇ ਲਈ ਅਸੀਂ ਆਪਣਾ ਯਤਨ ਕਰ ਰਹੇ ਹਾਂ। ਮੈਂ ਦੇਖ ਰਿਹਾ ਸੀਗਾ ਪੁਰਾਣੇ ਸਮੇਂ ਤੋਂ ਲੈ ਕੇ ਹੁਣ ਤੱਕ, ਇਹ ਪਹਿਲੀ ਵਾਰ ਤੁਸੀਂ ਵੀ ਦੇਖਿਆ ਉਹ ਤੁਹਾਡਾ ਚੈਨਲ ਨੇ ਵੀ ਦਿਖਾਇਆ ਹੋਊਗਾ, pro punjab ਤੇ ਮੈਂ ਬਹੁਤ ਸਾਰੀਆਂ ਵੀਡੀਓ ਦੇਖਦਾ ਹੁੰਦਾ, ਕਿ ਪਹਿਲੀ ਵਾਰ ਹੋਇਆ ਕਿ ਸਾਡਾ ਪੰਜਾਬ ਦਾ ਕਿਸਾਨ ਜਿਹੜਾ ਉਹ ਨਹਿਰੀ ਪਾਣੀ ਦੀ ਵਰਤੋਂ ਵੱਲ ਵਧਿਆ ਗਾ। ਪਹਿਲੀ ਵਾਰ ਹੋਇਆ ਕਿ ਅਸੀਂ ਟਿਊਬਵੈੱਲ ਬੰਦ ਕਰਕੇ ਨਹਿਰੀ ਪਾਣੀ ਦੀ ਵਰਤੋਂ ਵੱਲ ਵਧੇ ਹਾਂ। ਮੈਂ ਅੱਜ ਵੀ ਆਪਣੇ ਹਲਕੇ ਚੋਂ ਆ ਰਿਹਾ ਤਾਂ ਅੱਜ ਵੀ ਮੈਨੂੰ ਚਾਰ ਪੰਜ ਐਪਲੀਕੇਸ਼ਨ ਮਿਲੀਆਂ ਨੇ ਕਿ ਜੀ ਸਾਡੇ ਪਿੰਡ ਦੇ ਅੰਦਰ ਤੁਸੀਂ ਪਾਈਪ ਪਵਾ ਕੇ ਟੇਲ ਐਂਡ ਤੱਕ, ਯਾਨੀ ਕਿ ਅੰਤਮ ਖੇਤ ਤੱਕ ਪਾਣੀ ਲੈ ਕੇ ਜਾਓ। ਇਹ ਅੱਛੀ ਅਵੇਅਰਨੈਸ ਡਰਾਈਵ ਜਿਹੜੀ ਆ ਆਨਰੇਬਲ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂ ਕੀਤੀ ਆ ਕਿ ਨਹਿਰਾਂ ਦਾ ਪਾਣੀ ਖੇਤਾਂ ਦੇ ਆਖਰੀ ਖੇਤ ਤੱਕ ਲੈ ਕੇ ਜਾਵਾਂਗੇ, ਤਾਂ ਉਸੇ ਦੇ ਨਾਲ ਮੈਂ ਸਮਝਦਾ ਧਰਤੀ ਹੇਠਲਾ ਪਾਣੀ ਬਚਾਇਆ ਜਾਸੂ, ਕਿਉਂਕਿ ਇਹ ਵੀ ਇੱਕ ਐਨਵਾਇਰਮੈਂਟ ਦੀ ਬਹੁਤ ਵੱਡੀ ਸਮੱਸਿਆ ਆਉਣ ਵਾਲੇ ਸਮੇਂ 'ਚ ਹੋਣੀ ਹੈ। ਜੇ ਅਸੀਂ ਧਰਤੀ ਹੇਠਲਾ ਪਾਣੀ ਮੁਕਾ ਬੈਠੇ ਜਾਂ ਹੋਰ ਡੀਪ ਡਾਊਨ ਜਾ ਕੇ ਉਹਨੂੰ ਉੱਥੋਂ ਸੱਕ ਕਰਕੇ ਲੈ ਕੇ ਆਵਾਂਗੇ, ਤਾਂ ਡਾਕਟਰ ਸਾਹਿਬ ਬੈਠੇ ਨੇ ਤਲਵਾੜ ਜੀ, ਆਰਸੈਨਿਕ ਵਰਗੀ ਜਗ੍ਹਾ ਤੇ ਪਹੁੰਚ ਗਏ ਜਿੱਥੇ ਆਰਸੈਨਿਕ ਮਿਲਦਾ ਧਰਤੀ ਦੇ ਅੰਦਰ, ਜਿੱਥੋਂ ਕੈਂਸਰ ਵਰਗੀਆਂ ਭਿਆ ਭਿਆਨਕ ਬਿਮਾਰੀਆਂ ਥੋੜ੍ਹੀ ਅਸੀਂ ਡਰਾਈਵ ਕਰਨੀਆਂ ਨੇ, ਯੂਰੇਨੀਅਮ, ਆਰਸੈਨਿਕ, ਉੱਥੇ ਤੱਕ ਟਿਊਬਵੈੱਲ ਡੂੰਘੇ ਹੋ ਗਏ ਨੇਗੇ।
ਯੂਰੇਨੀਅਮ ਆਪਾਂ
ਸੋ ਇਹਦੇ ਲਈ ਇੱਕ ਅਸੀਂ ਯਤਨ ਸ਼ੁਰੂ ਕੀਤਾ ਗਾ। ਸੋ ਪਹਿਲੀ ਵਾਰ ਹੋਇਆ ਕਿ ਜਿਹੜਾ ਅਸੀਂ ਲਗਭਗ ਚਾਲੀ ਪਰਸੈਂਟ ਤੋਂ ਉੱਪਰ ਘੱਟ ਪਾਣੀ ਯੂਜ਼ ਕਰਦੇ ਸੀ, ਅੱਜ ਉਹ ਲਗਭਗ ਸੱਤਰ ਪਰਸੈਂਟ ਦੇ ਕਰੀਬ ਹੋ ਗਿਆ ਕਿ ਅਸੀਂ ਟਿਊਬ ਨਹਿਰੀ ਪਾਣੀ ਜਿਹੜਾ ਕੈਨਾਲ ਵਾਟਰ ਆ ਉਹਨੂੰ ਯੂਜ਼ ਕਰਨ ਲੱਗਿਆ। Within next couple of year ਅਸੀਂ ਇਹਨੂੰ ਹੰਡਰਡ ਪਰਸੈਂਟ ਯੂਜ਼ ਕਰਾਂਗੇ। ਸੋ ਇਹ ਵੀ ਇੱਕ ਬਹੁਤ ਵੱਡਾ ਸਾਡਾ ਸਟੈਪ ਆ ਕਿ ਅਸੀਂ ਧਰਤੀ ਹੇਠਲਾ ਪਾਣੀ ਬਚਾ ਰਹੇ ਹਾਂਗੇ। ਔਰ ਦੂਸਰਾ ਪੋਲਿਊਸ਼ਨ ਜੀ।
ਇੱਕ ਮੈਂ ਸਪੈਸੀਫਿਕ ਸਵਾਲ ਇੱਕ ਮੈਂ ਸਪੈਸੀਫਿਕ ਸਵਾਲ ਕਰ ਹੀ ਲੈਣਾ, ਆਪਾਂ ਅੱਗੇ ਚੱਲਦੇ ਹਾਂ ਕਿ ਹੁਣ ਤੁਸੀਂ ਬੁੱਢੇ ਨਾਲੇ ਦੀ ਗੱਲ ਕੀਤੀ, ਆਡੀਅੰਸ ਬੈਠੀ ਹੈ, ਸਾਰੇ ਪੰਜਾਬੀ ਨੇ। ਤੁਹਾਨੂੰ ਕੀ ਲੱਗਦਾਗਾ ਕਦੋਂ ਤੱਕ ਤੁਹਾਨੂੰ ਪਤਾ ਨਾ ਪੈਰਿਸ ਜਦੋਂ ਹੁਣ ਓਲੰਪਿਕ ਹੋਈ, ਉਹਨਾਂ ਨੇ ਦਰਿਆ 'ਚ ਸਾਰਾ ਸਿਰਫ ਇਸ ਕਰਕੇ ਦੁਨੀਆ ਨੂੰ ਦਿਖਾਉਣ ਦੇ ਲਈ ਕਿ ਅਸੀਂ ਆਪਣਾ ਦਰਿਆ ਸਾਫ਼ ਕਰ ਲਿਆ। ਇਸੇ ਤਰ੍ਹਾਂ ਸਭ ਤੋਂ ਪਹਿਲੀ ਜਿਹੜੀ ਇੰਡਸਟਰੀਅਲ ਡਿਵੈਲਪਮੈਂਟ ਆ, ਉਹ ਯੂਰਪ 'ਚ ਹੁੰਦੀ ਹੈ, ਯੂਰਪ ਉਹਨੂੰ ਠੀਕ ਕਰਦਾ ਗਾ। ਇੰਗਲੈਂਡ ਦੇ ਅੰਦਰ, ਬਾਕੀ ਥਾਵਾਂ ਦੇ ਅੰਦਰ ਦਰਿਆ ਸਾਫ਼ ਕਰਨ ਦੀਆਂ ਗੱਲਾਂ ਜਾਂ ਸਾਫ਼ ਹੋ ਚੁੱਕੇ ਨੇਗੇ। ਜੇ ਮੈਂ ਤੁਹਾਡੇ ਤੋਂ ਪੁੱਛਾਂ ਕਦੋਂ ਤੱਕ ਲੱਗਦਾ ਗਾ, ਆਪਾਂ ਇੱਕ ਅੰਦੋਲਨ ਵਾਲੇ ਆਪਦੀਆਂ ਅਲਟੀਮੇਟਮ, ਤੁਸੀਂ ਵੀ ਅੰਦੋਲਨਕਾਰੀ ਬੰਦੇ ਹੋ, ਤੁਸੀਂ ਵੀ ਹਮੇਸ਼ਾ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੋ, ਤੁਸੀਂ ਵੀ ਅਲਟੀਮੇਟਮ ਦਿੰਦੇ ਹੁੰਦੇ ਸੀ। ਇੱਕ ਅੰਦੋਲਨ ਵਾਲਿਆਂ ਨੇ ਅਲਟੀਮੇਟਮ ਦਿੱਤਾ ਪੰਦਰਾਂ ਤਰੀਕ। ਤੁਹਾਨੂੰ ਕੀ ਲੱਗਦਾ, ਜੇ ਟਾਈਮ ਵੀ ਲੱਗਦਾ ਹੋਵੇ, ਕਿੰਨੇ ਟਾਈਮ 'ਚ ਤੁਹਾਨੂੰ ਲੱਗਦਾ ਸਫਾਈ ਹੋ ਜਾਏਗੀ? ਕਿਉਂਕਿ ਸਾਰਾ ਫਾਈਨਾਂਸ ਤਾਂ ਤੁਹਾਡੇ ਕੋਲ ਹੀ ਆ।
ਦੇਖੋ, ਗੱਲ ਬੁੱਢੇ ਨਾਲੇ ਦੀ ਆ, ਉਹਦੇ ਤੇ ਆਲਰੇਡੀ ਡਰਾਈਵ ਜਿਹੜੀ ਆ, ਉਹਨੂੰ ਸਫਾਈ ਕਰਨ ਦੀ ਆਲਰੇਡੀ ਡਰਾਈਵ ਜਿਹੜੀ ਆ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਆ ਔਰ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਵੀ ਕਰ ਰਹੀਆਂ ਨੇਗੀਆਂ, ਬਹੁਤ ਸਾਰੀਆਂ, ਸੰਤ ਸੀਚੇਵਾਲ ਜੀ, ਹੋਰ ਬਹੁਤ ਸਾਰੇ ਲੋਕ ਜਿਹੜੇ ਆ ਕੇ ਲੋਕਾਂ ਨੂੰ ਸਮਝਾ ਰਹੇ ਨੇ। ਔਰ ਉਹਦੇ ਲਈ ਜਿੰਨਾ ਸਾਡਾ ਪੋਲਿਊਸ਼ਨ ਕੰਟਰੋਲ ਬੋਰਡ ਆ, ਪੰਜਾਬ ਸਰਕਾਰ ਦੇ ਅਧਿਕਾਰੀ ਨੇ, ਸਾਰੇ ਅਧਿਕਾਰੀਗਣ ਲੱਗੇ ਨੇ ਕਿ ਮੈਨੂੰ ਉਮੀਦ ਆ ਕਿ ਵਿਦਇਨ ਵਨ ਈਅਰ ਜਿਹੜਾ ਉਹ ਸਾਰਾ ਸਾਫ਼ ਹੋ ਜਾਊਗਾ ਜਾਂ ਉਸ ਤੋਂ ਪਹਿਲਾਂ ਵੀ, ਕਿਉਂਕਿ ਮੇਰੇ ਕੋਲੇ ਕੰਪਲੀਟ ਇਸ ਗੱਲ ਦਾ ਮੈਨੂੰ ਇਲਮ ਨਹੀਂ ਸੀਗਾ ਕਿ ਅੱਜ ਦਾ ਸਵਾਲ ਹੋਊਗਾ। ਸੋ ਮੈਂ ਕੰਪਲੀਟ ਡਾਟਾ ਹੁੰਦਾ ਤਾਂ ਮੈਂ ਤੁਹਾਨੂੰ ਡੈਡਲਾਈਨ ਦੇ ਦਿੰਦਾ, ਪਰ ਮੈਨੂੰ ਆਸ ਆ ਕਿ ਉਹ ਹੰਡਰਡ ਪਰਸੈਂਟ ਸ਼ੋਰ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਤਾਂ ਲੱਗੇ ਨੇਗੇ, ਅਸੀਂ ਹੰਡਰਡ ਪਰਸੈਂਟ ਨੂੰ ਸਾਫ਼ ਕਰਾਂਗੇ, ਸਾਡੀ ਜ਼ਿੰਮੇਵਾਰੀ ਆ।
ਅਸੀਂ ਮੰਨੀਏ ਆਉਣ ਵਾਲੇ ਆਉਣ ਵਾਲੇ ਸਮੇਂ 'ਚ ਪੂਰਾ ਸਾਫ਼ ਹੋ ਜਾਊਗਾ?
ਬਿਲਕੁਲ ਬਿਲਕੁਲ, ਕਿਉਂਕਿ ਉਹ ਜਿਹੜਾ ਪੋਲਿਊਸ਼ਨ ਕੀਤਾ, ਕ੍ਰੀਏਟ ਕੀਤਾ ਗਾ, ਉਹ ਨਾਟ ਐਨ ਵਿਦਇਨ ਵਨ ਈਅਰ ਜਾਂ ਟੂ ਈਅਰ ਕ੍ਰੀਏਟ ਹੋਇਆਗਾ ਜਾਂ ਪ੍ਰੋਬਲਮ ਵਿਦਇਨ ਟੂ ਈਅਰ ਕ੍ਰੀਏਟ ਹੋਈ ਆ, ਉਹਦੇ ਲਈ ਤੀਹ ਪੈਂਤੀ ਸਾਲ ਦਾ ਸਮਾਂ ਜਿਹੜਾ ਲੱਗ ਗਿਆ। ਇੰਡਸਟਰੀ ਨੂੰ ਬਾਹਰ, ਜਿਹੜੀ ਇੰਡਸਟਰੀ ਬਾਹਰ ਆਉਣਾ ਚਾਹੁੰਦੀ ਆ, ਲੁਧਿਆਣਾ ਤੋਂ ਬਾਹਰ ਆਉਣਾ ਚਾਹੁੰਦੀ ਆ ਜਾਂ ਲੁਧਿਆਣੇ ਦੇ ਇਰਦ ਗਿਰਦ ਤੋਂ ਬਾਹਰ ਆਉਣਾ ਚਾਹੁੰਦੀ ਆ, ਉਹਦੇ ਲਈ ਵੀ ਅਸੀਂ ਪਲਾਨ ਤਿਆਰ ਕਰ ਰਹੇ ਹਾਂ ਕਿ ਤਾਂ ਕਿ ਉਹ ਛੋਟੀ ਚਾਹੇ ਐਮ ਐਸ ਐਮ ਈ ਆ, ਉਹ ਵੀ ਉਹਦੇ ਤੇ ਬਹੁਤ ਵੱਡਾ ਰੁਜ਼ਗਾਰ ਡਿਵੈਲਪ ਕਰਦਾ, ਜੋ ਬਾਹਰ ਆਉਣਾ ਚਾਹੁੰਦੀ ਉਹਦੇ ਲਈ ਵੀ ਅਸੀਂ ਤਿਆਰ ਕਰ ਰਹੇ ਹਾਂ ਤਾਂ ਕਿ ਉਹ ਸਾਰਾ ਸਾਫ਼ ਹੋਵੇ, ਬਾਹਰ ਆਵੇ, ਤਾਂ ਕਿ ਲੁਧਿਆਣੇ ਦਾ ਬੁੱਢਾ ਨਾਲਾ ਪੋਲਿਊਸ਼ਨ ਜਿਹੜਾ ਉਹ ਮੁਕਤ ਹੋਵੇ। ਸੋ ਅਸੀਂ ਉਹਦੇ ਲਈ ਵਚਨਬੱਧ ਆ। ਬਿਲਕੁਲ ਸਰਕਾਰ ਇਹਨੂੰ ਬੜੀ ਇਮਾਨਦਾਰੀ ਤੇ ਨੇਕਦਿਲੀ ਨਾਲ ਲੱਗੀ ਹੋਈ ਹੈ ਕਰਨ।
ਹੂੰ ਹੂੰ ਜਦੋਂ ਤੁਹਾਡੀ ਪਾਰਟੀ ਸ਼ੁਰੂ ਹੁੰਦੀ ਹੈ, ਜਦੋਂ ਤੁਹਾਡੀ ਪੋਲਿਟਿਕਸ ਸ਼ੁਰੂ ਹੁੰਦੀ ਹੈ, ਤਾਂ ਤੁਸੀਂ ਹਰ ਮਸਲੇ 'ਚ ਬਦਲ ਦੇਣ ਦੀ ਗੱਲ ਕੀਤੀ ਸੀ, ਅਲਟਰਨੇਟਿਵ ਪੋਲਿਟਿਕਸ ਦੀ। ਦੁਨੀਆ ਦੇ ਅੰਦਰ ਵੀ ਇਹੀ ਚਰਚਾ ਚੱਲ ਰਹੀ ਹੈ ਹੁਣ ਜਦੋਂ ਆਪਾਂ ਸਸਟੇਨੇਬਲ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ। ਇੱਕ ਡਿਵੈਲਪਮੈਂਟ ਸੀ ਜਿਹੜੀ ਇੰਡਸਟਰੀ ਏਰਾ 'ਚ ਹੁੰਦੀ ਹੈ, ਜਿਹੜੀ ਜਦੋਂ ਯੂਰਪ 'ਚ ਇੰਡਸਟਰੀਅਲ ਰੈਵੋਲੂਸ਼ਨ ਹੁੰਦਾ ਸ਼ੁਰੂ ਹੋ ਜਾਂਦੀ ਹੈ, ਉਸ ਤੋਂ ਬਾਅਦ ਦੁਨੀਆ ਅੱਜ ਸੈਂਸਿਟਾਈਜ਼ ਹੋ ਰਹੀ ਹੈ ਕਿ ਸਸਟੇਨੇਬਲ ਡਿਵੈਲਪਮੈਂਟ ਕੀ ਹੈਗੀ। ਜੇ ਮੈਂ ਤੁਹਾਡੇ ਤੋਂ ਪੁੱਛਾਂ ਕਿ ਤੁਹਾਡਾ ਅਲਟਰਨੇਟਿਵ ਵਿਜ਼ਨ, ਜਿਵੇਂ ਤੁਸੀਂ ਪਾਣੀ ਨੂੰ ਲੈ ਕੇ ਕਿਹਾ, ਤੁਸੀਂ ਇੱਕ ਉਹ ਪ੍ਰੈਕਟੀਕਲੀ ਹੋਇਆਗਾ, ਕਿਸ ਹੱਦ ਤੱਕ ਹੋਇਆਗਾ, ਤੁਹਾਡੇ ਕੋਲ ਡਾਟਾ ਹੋਏਗਾ, ਪਰ ਹੋਇਆ ਨੋ ਡਾਊਟ। ਇੱਕ ਅਲਟਰਨੇਟਿਵ ਦੇ ਤੌਰ ਦੇ ਉੱਤੇ ਬਾਕੀ ਫੀਲਡਾਂ ਦੇ ਅੰਦਰ ਵੀ ਜਿਹੜੇ ਜਿਹੜੇ ਤੁਸੀਂ ਬਾਕੀ ਫੀਲਡਾਂ 'ਚ ਕੰਮ ਕੀਤਾ, ਜਾਂ ਕੀ ਉਹ ਅਲਟਰਨੇਟਿਵ ਪੋਲਿਟਿਕਸ ਇੱਕ ਅਲਟਰਨੇਟਿਵ ਡਿਵੈਲਪਮੈਂਟ ਕ੍ਰੀਏਟ ਕਰ ਰਹੀ ਹੈ ਜਾਂ ਅਲਟਰਨੇਟਿਵ ਵਿਕਾਸ ਵੱਲ ਨੂੰ ਚੀਜ਼ਾਂ ਜਾ ਰਹੀਆਂ ਨੇ?
ਅ, ਬਿਲਕੁਲ ਜੀ, ਜੇ ਮੈਂ ਗੱਲ ਕਰਾਂ ਤਾਂ ਹੈਲਥ ਇਨਫਰਾਸਟ੍ਰਕਚਰ ਦੀ, ਪਹਿਲੀ ਵਾਰ ਹੋਇਆ ਕਿ ਅਸੀਂ ਵਿਦਇਨ ਟੂ ਇਅਰ ਲਗਭਗ ਅ, ਅੱਠ ਸੌ ਪੰਜਾਹ ਮੁਹੱਲਾ ਕਲੀਨਿਕ, ਜਿਹੜਾ ਸਾਡਾ ਦਿੱਲੀ 'ਚ ਇੱਕ ਸਕਸੈਸਫੁਲ ਮਾਡਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਚੱਲ ਰਿਹਾ ਹੈਗਾ, ਉਸ ਮਾਡਲ ਨੂੰ ਅਸੀਂ ਦੁਬਾਰਾ ਇੱਥੇ ਵੀ ਐਪਲੀਕੇਟ ਕੀਤਾ ਹੈਗਾ। ਅੱਜ ਪੰਜਾਬ 'ਚ ਵੀ ਅੱਠ ਸੌ ਪੰਜਾਹ ਤੋਂ ਉੱਪਰ ਮੁਹੱਲਾ ਕਲੀਨਿਕ ਪੰਜਾਬ 'ਚ ਉਹ ਲੋਕਾਂ ਦਾ ਇਲਾਜ ਕਰ ਰਹੇ ਨੇ। ਉੱਥੇ ਡਾਕਟਰ ਮੁਹੱਈਆ ਹੈਗਾ, ਉੱਥੇ ਬਹੁਤ ਸਾਰੇ ਟੈਸਟ ਮੁਫਤ ਹੁੰਦੇ ਨੇਗੇ। ਬੇਸਿਕਲੀ ਜਿਹੜੇ ਸੁਸਾਇਟੀ ਦੇ ਗਰੀਬ ਲੋਕ ਨੇਗੇ ਜਾਂ ਜਿਹੜੇ ਵੱਡੇ ਵੱਡੇ ਡਾਕਟਰ ਸਾਹਿਬਾਨ ਬੈਠੇ ਨੇਗੇ, ਜਿਹੜੇ ਮਹਿੰਗੇ ਡਾਕਟਰਾਂ ਨੂੰ ਅੰਗੇਜ ਨਹੀਂ ਕਰ ਸਕਦੇ, ਸੋ ਅਸੀਂ ਉਹਨਾਂ ਦਾ ਇਲਾਜ ਉੱਥੇ ਕਰ ਰਹੇ ਹਾਂ। ਇਸੇ ਤਰੀਕੇ ਜੇ ਮੈਂ ਸਕੂਲ ਆਫ ਐਜੂਕੇਸ਼ਨ ਦੀ ਗੱਲ ਕਰਾਂ, ਉਹਦੇ 'ਚ ਅਸੀਂ ਸਕੂਲ ਆਫ ਐਮੀਨੈਂਸ ਲੈ ਕੇ ਆਏ ਹਾਂ। ਅਸੀਂ ਆਪਣੇ ਅਧਿਆਪਕਾਂ ਨੂੰ, ਆਪਣੇ ਟੀਚਰ ਸਾਹਿਬਾਨ ਨੂੰ ਹੋਰ ਅੱਛੀ ਟ੍ਰੇਨਿੰਗ ਦੇਣ ਦੇ ਲਈ ਫੋਰਨ ਦੀ ਕੰਟਰੀ 'ਚ ਭੇਜਿਆ ਗਿਆ, ਅੱਛੀਆਂ ਇੰਸਟੀਟਿਊਸ਼ਨ ਦੇ ਅੰਦਰ ਭੇਜਿਆ ਗਿਆ, ਤਾਂ ਕਿ ਉੱਥੇ ਜਾ ਕੇ ਉਹ ਅੱਛੀ ਜਿਹੜੀ ਆ ਹੋਰ ਟੈਕਨੀਕਲ ਟ੍ਰੇਨਿੰਗ ਲੈ ਕੇ ਆਉਣ ਕਿ ਕਿਸ ਤਰ੍ਹਾਂ ਸਾਡੇ ਬੱਚਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਹੋਰ ਕੰਪੀਟੀਸ਼ਨ ਲੜਨ ਦੇ ਯੋਗ ਬਣਾਉਣਾ ਗਾ। ਸੋ ਅਸੀਂ ਲੱਗੇ ਹਾਂ ਬਿਲਕੁਲ। ਇਸ ਤਰ੍ਹਾਂ ਦੇ ਬਹੁਤ ਸਾਰੇ ਅ, ਜਿਹੜੇ ਇਹ ਮਤਲਬ ਏਰੀਏ ਨੇ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇਗੇ। ਜੇ ਐਮਐਸਐਮਈ ਦੀ ਗੱਲ ਕਰੀਏ, ਪੰਜਾਬ ਅ, ਪਿੱਛੇ ਜੇ ਕਿਸੇ ਮੈਂਬਰ ਪਾਰਲੀਮੈਂਟ ਨੇ ਅ, ਦੇਸ਼ ਦੀ ਰਾਜ ਸਭਾ ਦੇ ਅੰਦਰ ਇੱਕ ਕੁਐਸਚਨ ਰੇਜ਼ ਕੀਤਾ ਸੀਗਾ, ਉਹਦੇ 'ਚ ਨਿਕਲ ਕੇ ਆਇਆਗਾ ਕਿ ਪੰਜਾਬ ਐਮਐਸਐਮਈ ਦੇ ਅੰਦਰ ਪਹਿਲੇ ਨੰਬਰ ਤੇ ਚੱਲ ਰਿਹਾ ਹੈਗਾ, ਯਾਨੀ ਛੋਟੀਆਂ ਉਦਯੋਗਿਕ ਇਕਾਈਆਂ ਲਾਉਣ ਦੇ ਅੰਦਰ ਅੱਗੇ ਚੱਲ ਰਿਹਾ ਹੈਗਾ। ਉਸੇ ਇਹ ਮੈਂ ਸਮਝਦਾ ਤਾਂ ਹੀ ਪੋਸੀਬਲ ਹੋਇਆ ਕਿ ਪੰਜਾਬ ਦੇ ਅੰਦਰ ਇੱਕ ਨੇਕ ਨੀਤੀ ਵਾਲੀ ਇਮਾਨਦਾਰ ਸਰਕਾਰ ਆਈ ਆ। ਫਸਟ ਟਾਈਮ ਹੋਇਆ ਕਿ ਅਸੀਂ ਗ੍ਰੀਨ ਸਟੈਂਪ ਦਾ ਜਿਹੜਾ ਗ੍ਰੀਨ ਸਟੈਂਪ ਪੇਪਰ ਦਾ ਕਨਸੈਪਟ ਲੈ ਕੇ ਆਇਆ ਕਿ ਗ੍ਰੀਨ ਸਟੈਂਪ ਪੇਪਰ ਦਾ ਕਨਸੈਪਟ ਕੀ ਆ ਕਿ ਜੇਕਰ ਤੁਸੀਂ ਇੰਡਸਟਰੀ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਜਾ ਕੇ ਜਿਹੜੀ ਤੁਸੀਂ ਜ਼ਮੀਨ ਖਰੀਦੋਗੇ ਜਾਂ ਜਿਹੜਾ ਵੀ ਪੀਸ ਆਫ ਲੈਂਡ ਖਰੀਦੋਗੇ, ਤਾਂ ਉਹਦੇ ਲਈ ਤੁਸੀਂ ਗ੍ਰੀਨ ਪੇਪਰ ਸਟੈਂਪ ਤੁਸੀਂ ਜਾਓਗੇ, ਖਰੀਦ ਲਓਗੇ, ਤਾਂ ਸਾਰੀਆਂ ਐਨਓਸੀ, ਜਿਹਨੂੰ ਸੀਐਲਯੂ ਕਹਿ ਦਿੰਦੇ ਆ, ਐਨਓਸੀ ਕਹਿ ਦਿੰਦੇ ਆ, ਉਹ ਉਸੇ ਦੇ ਅੰਦਰ ਦਰਜ ਹੋਣਗੀਆਂ, ਤੁਹਾਨੂੰ ਖੱਜਲ ਖੁਆਰੀ ਨਹੀਂ ਹੋਣਾ ਪਊਗਾ। ਸੋ ਇੱਕ ਬੜਾ ਅੱਛਾ ਕਨਸੈਪਟ ਆ ਤਾਂ ਕਿ ਪੰਜਾਬ ਦਾ ਜਿਹੜਾ ਯੂਥ ਆ, ਪੰਜਾਬ ਦਾ ਨੌਜਵਾਨ ਆ, ਉਹ ਬਾਹਰ ਭੱਜਣ ਦੀ ਬਜਾਏ ਪੰਜਾਬ 'ਚ ਹੀ, ਪੰਜਾਬ ਦੇ ਅੰਦਰ ਉਦਯੋਗਿਕ ਇਕਾਈਆਂ ਦੇ ਅੰਦਰ ਇੰਪਲਾਈਮੈਂਟ ਕਰੇ। ਤੁਸੀਂ ਯਾਦਵਿੰਦਰ ਜੀ ਫਸਟ ਟਾਈਮ ਦੇਖੋਗੇ, ਤੁਸੀਂ ਕਿਸੇ ਵੀ ਵਾਈਸ ਚਾਂਸਲਰ ਦੇ ਨਾਲ ਗੱਲ ਕਰ ਲਓ, ਆਨਰੇਬਲ ਵਾਈਸ ਚਾਂਸਲਰ ਸਾਹਿਬਾਨ ਦੇ ਨਾਲ ਗੱਲ ਕਰ ਲਓ, ਕਿਸੇ ਵੀ ਪ੍ਰਾਈਵੇਟ ਕਾਲਜ ਦੇ ਨਾਲ ਗੱਲ ਕਰ ਲਓ, ਅੱਜ ਵੀ ਸ਼ਾਇਦ ਤੁਹਾਡੀ ਆਡੀਅੰਸ ਦੇ ਅੰਦਰ ਕੋਈ ਅ, ਜ਼ਰੂਰ ਟੈਕਨੀਕਲ ਵਾਈਸ ਚਾਂਸਲਰ ਸਾਹਿਬ ਅ, ਬੈਠੇ ਸੀ ਸ਼ਾਇਦ, ਮੈਂਬਰ ਰਾਜ ਸਭਾ ਸਤਨਾਮ ਸੰਧੂ ਜੀ। ਤੋਂ ਆ ਫਸਟ ਟਾਈਮ ਹੋਇਆ ਫਸਟ ਟਾਈਮ ਹੋਇਆ ਬਹੁਤ ਲੰਬੇ ਅਰਸੇ ਬਾਅਦ ਕਿ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਦੇ ਅੰਦਰ, ਸਾਰੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਅੰਦਰ, ਸਾਰੇ ਕਾਲਜਾਂ ਦੇ ਅੰਦਰ ਸਾਰੀਆਂ ਸਟੂਡੈਂਟ ਦੀਆਂ ਸੀਟਾਂ ਜਿਹੜੀਆਂ ਫਿਲ ਹੋਈਆਂ ਨੇ, ਇੱਕ ਵੀ ਸੀਟ ਵੇਕੈਂਟ ਨਹੀਂ ਰਹੀ ਹੈਗੀ। It means ਕਿ ਪੰਜਾਬ ਦਾ ਜਿਹੜਾ ਯੂਥ ਆ, ਪੰਜਾਬ ਦਾ ਨੌਜਵਾਨ ਆ, ਉਹਦਾ ਇੱਕ ਆਤਮ ਵਿਸ਼ਵਾਸ ਦੁਬਾਰਾ ਫਿਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਹੋਰ ਪੱਕਾ ਹੋਇਆਗਾ, ਹੋਰ ਦ੍ਰਿੜ ਹੋਇਆਗਾ ਕਿ ਪੰਜਾਬ ਦੇ ਅੰਦਰ ਡਿਵੈਲਪਮੈਂਟ ਜਿਹੜੀ ਆ, ਪੰਜਾਬ ਜਿਹੜਾ ਤਰੱਕੀ ਦੀਆਂ ਲੀਹਾਂ ਤੇ ਤੁਰਿਆਗਾ। ਇਹ ਮੈਨੂੰ ਮੈਨੂੰ ਬੜਾ ਅੱਛਾ ਸਾਈਨ ਲੱਗਦਾਗਾ ਕਿ ਨਹੀਂ ਤਾਂ ਮੈਂ ਪਿਛਲੇ ਸਾਲ ਦੇਖਿਆ, ਜਦੋਂ ਮੈਂ ਡਿਸਟ੍ਰੀਬਿਊਸ਼ਨ ਆਫ ਫੰਡਸ ਕਰ ਰਿਹਾ ਸੀਗਾ, ਬਜਟ ਦੀ ਐਲੋਕੇਸ਼ਨ ਕਰ ਰਿਹਾ, ਤੇ ਉਦੋਂ ਦੇਖਿਆ ਕਿ ਬਹੁਤ ਸਾਰੀਆਂ ਅ, ਅ, ਫਿ- ਫਿਰੋਜ਼ਪੁਰ ਵਾਲੀ ਯੂਨੀਵਰਸਿਟੀ, ਪਟਿਆਲਾ ਯੂਨੀਵਰਸਿਟੀ, ਬਠਿੰਡਾ ਯੂਨੀਵਰਸਿਟੀ, ਜਿਨ੍ਹਾਂ 'ਚ ਬੱਚਿਆਂ ਦੀ ਗਿਣਤੀ ਡਿਕਲਾਈਨ ਹੋ ਗਈ ਸੀ, ਸੀਟਾਂ ਖਾਲੀ ਰਹਿ ਰਹੀਆਂ ਸੀਗੀਆਂ ਔਰ ਪੋਜੀਸ਼ਨ ਇਹ ਆ ਗਈ ਸੀ, ਕਈ ਜਗ੍ਹਾ ਤੇ ਐਦਾਂ ਮੇਰੇ ਸਾਹਮਣੇ ਪ੍ਰੈਜੈਂਟੇਸ਼ਨ ਹੋਈ ਕਿ ਜੀ ਆਹ ਕੋਰਸ ਬੰਦ ਕਰ ਦਿੱਤੇ ਜਾਣ ਕਿਉਂਕਿ ਫੀਸਾਂ ਨਹੀਂ ਦਿੱਤੀਆਂ ਜਾ ਰਹੀਆਂ, ਬੇਸਿਕਲੀ ਚਲਾਉਣਾ ਔਖਾ ਹੋ ਰਿਹਾ। So first time I feel proud, ਮੈਂ thanks ਕਰਨਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਉਹਨਾਂ ਦੀ ਵਿਜ਼ਨ ਨੂੰ, ਉਹਨਾਂ ਦੀ ਸੋਚ ਨੂੰ ਪੰਜਾਬ ਦੇ ਯੂਥ ਨੇ ਸਲਾਮ ਕੀਤਾ। ਅੱਜ ਸਾਰੀਆਂ ਸੀਟਾਂ ਫਿਲ ਹੋ ਗਈਆਂ ਵਿਦਇਨ ਟੂ ਇਅਰ। ਇਹ ਅੱਛਾ ਸਾਈਨ ਆ ਜਦੋਂ ਸਾਡਾ ਸਾਡੇ ਜਿਹੜਾ ਯੂਥ ਨੇ ਪੰਜਾਬ ਦੇ ਨਾਲ ਖੜਨ ਦਾ ਇੱਕ ਵੱਡਾ ਫੈਸਲਾ ਕੀਤਾ ਗਿਆ।
ਜੀ ਜੀ ਜਿਵੇਂ ਆਪਾਂ A I the discussion ਹੋ ਰਹੀ ਸੀ, ਜਿਵੇਂ ਸਿੱਧਾ ਤੁਹਾਡੇ ਤੋਂ ਪੁੱਛਾਂ ਕਿ ਪੰਜਾਬ ਸਰਕਾਰ ਨੇ ਕਿਸੇ ਡਿਪਾਰਟਮੈਂਟ 'ਚ A I the experiment ਕਰ ਰਹੀ ਹੈ ਪੰਜਾਬ ਸਰਕਾਰ, ਜਾਂ ਕਿਸੇ ਯੂਨੀਵਰਸਿਟੀ 'ਚ, ਡਿਪਾਰਟਮੈਂਟ 'ਚ, ਹੈਲਥ 'ਚ, ਕਿਸੇ ਵੀ ਫੀਲਡ 'ਚ?
ਬਿਲਕੁਲ, ਅਸੀਂ ਅ, ਪਿੱਛੇ ਜੇ ਸੀਐਮ ਸਾਹਿਬ ਨੇ ਫੈਸਲਾ ਕੀਤਾ ਸੀਗਾ ਕਿ ਅਸੀਂ ਪੰਜਾਬ ਪੁਲਿਸ ਦੇ ਅੰਦਰ ਅੱਜ ਕੱਲ੍ਹ ਕਿਉਂਕਿ ਇਸ ਤਰ੍ਹਾਂ ਦਾ ਕ੍ਰਾਈਮ ਹੋ ਰਿਹਾ, ਇਸ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਵੀ ਹੋ ਰਿਹਾ ਜਾਂ ਇਸ ਤਰ੍ਹਾਂ ਦਾ ਸਫਿਸਟੀਕੇਟਡ ਕ੍ਰਾਈਮ ਹੋ ਰਿਹਾ ਜਿਹੜਾ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਜਗ੍ਹਾ ਤੋਂ ਹੋ ਰਿਹਾ ਹੈਗਾ, ਸੋ ਉਹਦੇ ਅੰਦਰ ਅਸੀਂ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਵਰਤਣ ਦਾ ਫੈਸਲਾ ਕੀਤਾ ਸੀ। ਸੋ ਆਈਆਈਟੀ ਰੋਪੜ ਦੇ ਨਾਲ ਅਸੀਂ ਇੱਕ ਇਕਰਾਰ ਕੀਤਾ ਹੈਗਾ। ਉੱਥੇ ਅਸੀਂ ਟ੍ਰੇਨਿੰਗ ਦੇ ਰਹੇ ਹਾਂ ਆਪਦੇ ਜਿਹੜੇ ਪੁਲਿਸ ਦੇ EMPLOYEES ਨੇਗੇ, ਤਾਂ ਕਿ ਉਹ ਜਿਹੜਾ ਅੱਜ ਕੱਲ੍ਹ ਕ੍ਰਾਈਮ ਹੁੰਦਾ ਹੈਗਾ ਮਾਡਰਨ ਟਾਈਪ ਦਾ, ਵਾਈਟ ਕਾਲਰ ਜਾਂ ਇਕਨੋਮਿਕ ਆਫੈਂਸਸ ਹੁੰਦੇ ਨੇਗੇ, ਉਹਨਾਂ ਦੇ ਨਾਲ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅੱਛੇ ਤਰੀਕੇ ਨਾਲ ਜਲਦੀ ਫੜ ਕੇ ਮਿਸਾਲੀ ਸਜ਼ਾ ਦੇ ਸਕੀਏ। ਸੋ ਇਹਦੇ ਲਈ ਸਾਡਾ ਅਸੀਂ ਬਿਲਕੁਲ ਪੰਜਾਬ ਪੁਲਿਸ ਦੇ ਅੰਦਰ ਇਹਨੂੰ ਯੂਜ਼ ਕਰ ਰਹੇ ਹਾਂਗੇ, ਵਰਤ ਰਹੇ ਹਾਂਗੇ। ਸੋ ਆਉਣ ਵਾਲੇ ਸਮੇਂ 'ਚ ਜਿਹੜੇ ਵੀ ਏਰੀਆਜ਼ ਅੱਛੇ ਹੋਣਗੇ, ਜਿੱਥੇ ਮੈਂ ਸਮਝਦਾ ਪੰਜਾਬ ਦੀ ਹੋਰ ਡਿਵੈਲਪਮੈਂਟ ਹੋ ਸਕਦੀ ਹੈ, ਉੱਥੇ ਅਸੀਂ ਯੂਜ਼ ਕਰਾਂਗੇ। ਅਸੀਂ ਪਿੱਛੇ ਜੇ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੜਾ ਅੱਛਾ ਐਕਸਪੈਰੀਮੈਂਟ ਕੀਤਾ ਸੀ। ਜਿਹੜੀਆਂ ਸੜਕਾਂ, ਚਾਹੇ ਉਹ ਪੇਂਡੂ ਦੇ ਚਾਹੇ ਸ਼ਹਿਰੀ ਨੇਗੀਆਂ, ਉਹਨਾਂ ਨੂੰ ਮਿਣਨ ਦਾ ਮਤਲਬ ਉਹਨਾਂ ਦੀ ਲੈਂਥ ਕਿੰਨੀ ਆ, ਉਹ ਐਕਸਪੈਰੀਮੈਂਟ ਕਰਾ ਕੇ ਦੇਖਿਆ ਕਿ ਜਿਹੜੀਆਂ ਆਲਰੇਡੀ ਪਹਿਲਾਂ ਜਿਹੜੀਆਂ ਸਾਡੀ ਫੀਲਡ ਬੁੱਕਸ ਦੇ ਅੰਦਰ ਦਸ ਕਿਲੋਮੀਟਰ ਲਿਖੀ ਹੋਈ ਇੱਕ ਸੜਕ ਸੀ, ਉਹ ਅਲਟੀਮੇਟਲੀ ਨੌਂ ਕਿਲੋਮੀਟਰ ਦੀ ਨਿਕਲ ਆਈ, ਉਹ ਸਾਢੇ ਨੌਂ ਕਿਲੋਮੀਟਰ ਦੀ ਨਿਕਲ ਆਈ, ਉਹ ਸਾਢੇ ਅੱਠ ਕਿਲੋਮੀਟਰ ਦੀ ਨਿਕਲ ਆਈ। ਸੋ ਆਰਟੀਫੀਸ਼ੀਅਲ ਇੰਟੈਲੀਜੈਂਸੀ ਦਾ ਕਿਤੇ ਨਾ ਕਿਤੇ ਫਾਇਦਾ ਵੀ ਹੋਇਆ। ਠੀਕ ਆ, ਜਿਸ ਤਰ੍ਹਾਂ ਪੈਨਲਿਸਟ ਕਹਿ ਰਹੇ ਸੀ, ਮੈਂ ਉਹਨਾਂ ਦੀ ਗੱਲ ਨਾਲ ਵੀ ਸਹਿਮਤ ਹਾਂ ਕਿ ਜਿਸ ਹਿਊਮਨ ਜਿਹੜੀਆਂ ਮਨੁੱਖ ਦੀਆਂ ਭਾਵਨਾਵਾਂ ਨੇਗੀਆਂ, ਉਹ ਆਰਟੀਫੀਸ਼ੀਅਲ ਇੰਟੈਲੀਜੈਂਸੀ ਦੇ ਅੰਦਰ ਨਹੀਂ ਭਰੀਆਂ ਜਾ ਸਕਦੀਆਂ।
ਹੂੰ ਹੂੰ
ਜੋ love and affection human being ਦੇ ਵਿੱਚ ਆ, ਉਹ ਮੈਂ ਸਮਝਦਾ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਅੰਦਰ ਨਹੀਂ ਭਰਿਆ ਜਾ ਸਕਦਾ। ਪਰ ਲੇਕਿਨ ਅੱਜ ਕੱਲ੍ਹ ਦੀ ਜਿਹੜੀ ਟੈਕਨੋਲੋਜੀ ਦੇ ਅੰਦਰ ਆ, ਉਹ ਚ ਆਰਟੀਫੀਸ਼ੀਅਲ ਇੰਟੈਲੀਜੈਂਸ ਬੜਾ ਅੱਛਾ ਇੱਕ ਰੋਲ ਨਿਭਾ ਸਕਦੀ ਆ ਮਨੁੱਖ ਦੀ ਬਿਹਤਰੀ ਦੇ ਲਈ, ਮਨੁੱਖ ਨੂੰ ਅੱਗੇ ਲੈ ਕੇ ਜਾਣ ਦੇ ਲਈ।
ਕਿਉਂਕਿ ਬਜਟ ਬਜਟ ਤੁਸੀਂ ਐਲੋਕੇਟ ਕਰਨਾ, ਜੇ ਮੈਂ ਤੁਹਾਡੇ ਤੋਂ ਪੁੱਛਾਂ, ਟੈਕਨੋਲੋਜੀ ਹੈ ਕੋਈ ਇੰਟਰੋਡਿਊਸ ਹੋਣੀ ਹੈ, ਬਜਟ ਤੁਸੀਂ ਦੇਣਾਗਾ, ਫਾਈਨਾਂਸ ਮਿਨਿਸਟਰ ਤੁਸੀਂ ਹੋ, ਤਾਂ ਮੈਂ ਇਹ ਕਹਿ ਰਿਹਾ ਕਿ ਇਹ ਵਿਜ਼ਨ ਹੈ ਕਿ ਪੰਜਾਬ ਦੇ ਜਿੰਨੇ ਡਿਪਾਰਟਮੈਂਟ ਨੇ ਜਾਂ ਕੁਝ ਡਿਪਾਰਟਮੈਂਟ ਤੁਸੀਂ ਮਾਰਕ ਕਰਦੇ ਹੋ ਕਿ ਅਸੀਂ ਇਹਨਾਂ 'ਚ A I ਦੇ ਜ਼ਰੀਏ ਚੀਜ਼ਾਂ ਨੂੰ ਐਡਵਾਂਸ ਕਰਨ ਜਾ ਰਹੇ ਹਾਂਗੇ, ਜਿਹ 'ਚ ਹਿਊਮਨ ਐਫਰਟ ਘਟੇ?
ਬਿਲਕੁਲ ਜੀ, ਅ, ਜਦੋਂ ਮੈਂ ਬਤੌਰ ਖਜ਼ਾਨਾ ਮੰਤਰੀ ਪੰਜਾਬ ਦਾ ਚਾਰਜ ਲਿਆ, ਮੇਰੇ ਕੋਲੇ ਟੈਕਸੇਸ਼ਨ ਡਿਪਾਰਟਮੈਂਟ ਵੀ ਆ। ਮੈਂ ਇਮੀਡੀਏਟਲੀ ਐਕਸਪੈਰੀਮੈਂਟ ਨਹੀਂ ਕੀਤਾ, ਮੈਂ ਇੰਪਲੀਮੈਂਟ ਕੀਤਾ। ਮੈਂ ਸਾਡਾ ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ ਕੀਤੀ ਪੰਜਾਬ ਦੇ ਅੰਦਰ, ਆਈਆਈਟੀ ਹੈਦਰਾਬਾਦ ਦੇ ਨਾਲ ਇਕਰਾਰ ਕੀਤਾ ਔਰ ਦੋਨੇ ਮੋਡਿਊਲ ਜਿਹੜੇ ਨੇ ਬੜੇ ਅੱਛੇ ਕਾਰਗਰ ਸਿੱਧ ਹੋਏ। ਸਾਨੂੰ ਟੈਕਸ ਅਵੇਜ਼ਨ ਜਿਹੜੀ ਹੁੰਦੀ ਸੀਗੀ, ਜਿਹੜਾ ਪਤਾ ਨਹੀਂ ਚੱਲਦਾ ਸੀਗਾ, ਸੋ ਆਈਆਈਟੀ ਹੈਦਰਾਬਾਦ ਦੇ ਨੌਂ ਮੋਡਿਊਲਸ ਨੇ ਸਾਡੇ ਕੋਲ, ਉਹਨਾਂ ਰਾਹੀਂ ਬਹੁਤ ਸਾਰਾ ਅਸੀਂ ਟੈਕਸ ਜਿੱਥੇ ਇਵੇਜ਼ਨ ਹੁੰਦਾ ਸੀ ਉਹਨੂੰ ਫੜਨ 'ਚ ਕਾਮਯਾਬ ਹੋਇਆਂਗੇ। ਟੈਕਸ ਇੰਟੈਲੀਜੈਂਟ ਯੂਨਿਟ ਦੀ ਸਥਾਪਨਾ ਦੇ ਨਾਲ ਡਾਟਾ ਐਨਾਲਿਸਿਸ ਵੱਡੇ ਪੱਧਰ ਤੇ ਹੋਇਆਗਾ। ਉਹਦੇ ਅੰਦਰ ਬਹੁਤ ਸਾਰੇ ਅ, ਜਿਹੜੇ ਹੈਗੇ ਨੇ ਉਹ ਲੋਕ ਫੜੇ ਗਏ ਜਿਹੜੇ ਕਿਤੇ ਨਾ ਕਿਤੇ ਮੈਂ ਸਮਝਦਾ ਟੈਕਸ ਦੀ ਇਵੇਜ਼ਨ ਕਰਦੇ ਸੀ, ਟੈਕਸ ਦੀ ਚੋਰੀ ਕਰਦੇ ਸੀ। ਸੋ ਬਿਲਕੁਲ ਮੈਂ ਸਮਝਦਾ ਆਰਟੀਫਿਸ਼ੀਅਲ ਇੰਟੈਲੀਜੈਂਸੀ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਅ, ਆਪਦੇ tax tax intelligent tax unit ਆ ਜਾਂ ਹੋਰ ਵੀ ਜਿੱਥੇ ਵੀ ਸਾਨੂੰ ਲੋੜ ਆ, ਅ, ਅਸੀਂ ਡਿਪਾਰਟਮੈਂਟ ਦੇ ਨਾਲ ਕੰਸਲਟ ਕਰ ਰਹੇ ਹਾਂਗੇ, ਬਿਲਕੁਲ ਅਜ਼ਮਾਵਾਂਗੇ ਜੀ, ਕਿਉਂਕਿ ਇੱਕ ਇੱਕ ਪੈਸਾ ਬਚਾ ਕੇ, ਇੱਕ ਇੱਕ ਪੈਸੇ ਦੀ ਸੇਵਿੰਗ ਕਰਕੇ ਹੀ ਅ, ਜਿਹੜਾ ਸੂਬਾ ਅੱਗੇ ਵੱਧ ਸਕਦਾ ਗਾ।
ਚੀਮਾ ਸਾਹਿਬ, ਤੁਹਾਡੇ ਤੋਂ ਪਹਿਲਾਂ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ ਜਾਂ ਚੰਨੀ ਜੀ ਦੀ, ਉਹਨਾਂ ਦੇ ਖਜ਼ਾਨਾ ਮੰਤਰੀ ਹੁੰਦੇ ਸੀਗੇ ਮਨਪ੍ਰੀਤ ਬਾਦਲ। ਉਹਨਾਂ ਦਾ ਇੱਕ ਡਾਇਲੋਗ ਬੜਾ ਮਸ਼ਹੂਰ ਹੁੰਦਾ ਸੀ, ਖਜ਼ਾਨਾ ਖਾਲੀ ਹੈ। ਇਲਜ਼ਾਮ ਤੁਹਾਡੇ ਤੇ ਵੀ ਲੱਗਦੇ ਨੇ ਕਿ ਪੰਜਾਬ ਸਰਕਾਰ ਕ੍ਰਾਈਸਿਸ 'ਚ ਰਹਿੰਦੀ ਹੈ, ਪਰ ਤੁਸੀਂ ਕਦੇ ਬਿਆਨ ਨਹੀਂ ਦਿੱਤਾ ਹੈਗਾ ਖਜ਼ਾਨਾ ਖਾਲੀ ਹੈ। ਸੈਂਟਰ ਤੇ ਤੁਸੀਂ ਐਲੀਗੇਸ਼ਨ ਲਾਉਂਦੇ ਹੋ ਸਾਡਾ ਆਰਡੀਐਫ ਨਹੀਂ ਦਿੰਦਾ ਸੈਂਟਰ, ਸੈਂਟਰ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਕਹਿੰਦੇ ਹੋ ਸਾਡੇ ਨਾਲ ਧੱਕਾ ਕਰ ਰਿਹਾ ਹੈਗਾ, ਜੀਐਸਟੀ ਨੂੰ ਲੈ ਕੇ ਵੀ ਰੌਲਾ ਪੈਂਦਾ ਹੈਗਾ। ਪੋਜੀਸ਼ਨ ਕੀ ਹੈ ਪੰਜਾਬ ਦੀ, ਫਾਈਨੈਂਸ਼ੀਅਲ ਪੋਜੀਸ਼ਨ ਕੀ ਹੈ? ਕਿਉਂਕਿ ਤੁਹਾਡੇ ਵਿਰੋਧੀ ਕਹਿੰਦੇ ਆ ਫਾਈਨੈਂਸ਼ੀਅਲ ਐਮਰਜੈਂਸੀ ਲੱਗਣ ਤਿਆਰ ਆ।
ਦੇਖੋ, ਪੰਜਾਬ ਦੇ ਅੰਦਰ ਅ, ਜਿਹੜੀ ਡੈਟ ਦੀ ਗੱਲ ਆ, ਹਮੇਸ਼ਾ ਹੀ ਕਰਜ਼ੇ ਦੀ ਗੱਲ ਬੜੇ ਅ, ਬੜੇ ਵੱਡੇ ਪੱਧਰ ਤੇ ਫੈਲਾਈ ਜਾਂਦੀ ਹੈ ਔਰ ਮੈਂ ਸਮਝਦਾ ਅੱਜ ਇੰਡੀਆ ਦਾ ਇੱਕ ਵੀ state, not a single state, ਕਰਜ਼ੇ ਤੋਂ ਬਿਨਾਂ ਨਹੀਂ ਚੱਲ ਰਿਹਾ। ਮੈਂ ਤੁਹਾਡੇ ਮੰਚ ਤੇ ਬੜੀ ਇਮਾਨਦਾਰੀ ਨਾਲ ਕਹਿ ਰਿਹਾ, ਤੁਸੀਂ ਕਿਸੇ ਵੀ ਸੂਬੇ ਦੇ ਬਜਟ ਵਾਲੇ ਹਿੱਸੇ 'ਚ ਜਾ ਕੇ ਦੇਖ ਲਓ, ਤੁਹਾਨੂੰ ਮਿਲੂਗਾ ਕਿ ਉਹਦੇ ਤੇ ਤਿੰਨ ਲੱਖ ਕਰਜ਼ਾ ਕਰੋੜ ਦਾ, ਉਹਦੇ ਤੇ ਚਾਰ ਲੱਖ ਦਾ, ਉਹਦੇ ਤੇ ਅੱਠ ਲੱਖ ਦਾ, ਉਹਦੇ ਸੱਤ ਲੱਖ ਦਾ, ਉਹਦੇ ਤੇ ਬਾਰਾਂ ਲੱਖ ਦਾ, ਉਹਦੇ ਤੇ ਪੰਦਰਾਂ ਲੱਖ ਲੱਖ ਕਰੋੜ ਦੀ ਗੱਲ ਮੈਂ ਕਰ ਰਿਹਾ। ਔਰ ਜੇ ਤੁਸੀਂ ਗਵਰਨਮੈਂਟ ਆਫ ਇੰਡੀਆ ਦੀ ਦੇਖੋਗੇ, ਉਹਦਾ ਕਰਜ਼ਾ ਤਾਂ ਬਹੁਤ ਜ਼ਿਆਦਾ ਹੈਗਾ। ਜੇਕਰ ਤੁਸੀਂ ਯੂ ਐਸ ਏ ਦੀ ਗੱਲ ਦੇਖੋਗੇ ਤਾਂ ਉਹਦੇ ਤੇ ਵੀ ਕਰਜ਼ਾ ਹੈਗਾ। ਜੇ ਤੁਸੀਂ ਕੈਨੇਡਾ ਦੀ ਗੱਲ ਕਰੋਗੇ ਤਾਂ ਉਹਦੇ ਤੇ ਵੀ ਕਰਜ਼ਾ ਹੈਗਾ। ਪਰ ਲੇਕਿਨ ਕੀ ਉਹ ਤੁਹਾਡੀ ਜੀ ਐਸ ਡੀ ਪੀ ਤੋਂ ਵੱਧ ਆ? ਕੀ ਤੁਸੀਂ ਉਹਨੂੰ ਮੈਨੇਜ ਕਰ ਪਾਉਂਦੇ ਹੋ? ਦੇਖਣਾ ਇਸ ਗੱਲ ਤੇ ਆ। ਸੋ ਪੰਜਾਬ ਸਟੇਟ ਜਿਹੜਾ ਗਾ, ਉਹ ਜਿਹੜਾ ਵੀ ਡੈਟ ਲਿਆ ਜਾਂਦਾ ਗਾ, ਜਿਹੜਾ ਵੀ ਅਸੀਂ ਬੋਰੋਇੰਗ ਕਰਦੇ ਆ, ਉਹ ਇੱਕ ਲਿਮਟ ਦੇ ਅੰਦਰ ਕਰਦੇ ਆ। ਲਿਮਟ ਤੋਂ ਬਾਅਦ ਕਦੇ ਨਹੀਂ ਗਏ, ਨਾ ਹੀ ਲਿਮਟ ਤੋਂ ਬਾਅਦ ਜਾ ਸਕਦੇ ਆ। ਗਵਰਨਮੈਂਟ ਆਫ ਇੰਡੀਆ ਨੇ ਕੁਝ ਰਿਸਟ੍ਰਿਕਸ਼ਨ ਲਾਈਆਂ ਨੇਗੀਆਂ, ਕੁਝ ਪਾਬੰਦੀਆਂ ਲਾਈਆਂ ਨੇਗੀਆਂ, ਉਹਨਾਂ ਪਾਬੰਦੀਆਂ ਦੇ ਤਹਿਤ ਹੀ ਰਹਿ ਕੇ ਅਸੀਂ ਅ, ਜਿਹੜਾ ਉਹ ਉਹਦੀ ਬੋਰੋਇੰਗ ਕਰਦੇ ਆ। ਪਰ ਲੇਕਿਨ ਮੈਂ ਬੜੇ ਸਪਸ਼ਟ ਕਹਿ ਦੇਣਾ ਕਿ ਪੁਰਾਣੀ ਲੈਗੇਸੀ ਜਿਹੜੀ ਆ, ਪੁਰਾਣਾ ਡੈਟ ਜਿਹੜਾ ਗਾ, ਪੁਰਾਣਾ ਕਰਜ਼ਾ ਗਾ, ਉਹਦਾ ਵਿਆਜ ਉਤਾਰਨ ਦੇ ਲਈ, ਉਹਦਾ ਪ੍ਰਿੰਸੀਪਲ ਅਮਾਉਂਟ ਦੇਣ ਦੇ ਲਈ ਇੱਕ ਵੱਡੀ ਰਕਮ ਜਿਹੜੀ ਆ ਪ੍ਰੈਜ਼ੈਂਟ ਗਵਰਨਮੈਂਟ ਦੀ, ਉਹ ਉਸ ਦੇ ਖਾਤੇ ਜਾਂਦੀ ਆ। ਸੋ ਉਹ ਜਿਹੜੇ ਲੋਕ ਸਾਡਾ ਕ੍ਰਿਟਿਸਿਜ਼ਮ ਕਰਦੇ ਨੇ, ਉਹਨਾਂ ਨੂੰ ਆਪਣੀ ਪੀਟੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ ਕਿ ਜਦੋਂ ਉਹਨਾਂ ਦੀ ਸਰਕਾਰ ਸੀਗੀ, ਉਹ within a one year, within a two year ਇੱਕ ਲੱਖ ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਲੈਂਦੇ ਰਹੇ ਨੇ। ਸੋ ਜਾਂ ਤਾਂ ਉਹਨਾਂ ਨੂੰ ਫਾਈਨਾਂਸ ਦੀ ਸਮਝ ਨਹੀਂ ਹੈਗੀ ਜਾਂ ਇਦਾਂ ਹੀ ਪੋਲੀਟੀਕਲ ਚਟਕਾਰਾ ਲੈਣ ਦੇ ਲਈ ਜਿਹੜੀਆਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਰਹਿੰਦੇ ਨੇਗੇ। ਪਰ ਲੇਕਿਨ ਅਸੀਂ ਪੰਜਾਬ ਦੀ ਆਮਦਨੀ, ਜੇ ਮੈਂ ਇਕੱਲੇ ਐਕਸਾਈਜ਼ ਦੀ ਗੱਲ ਕਰਾਂ ਐਕਸਾਈਜ਼ ਦੀ ਗੱਲ ਕਰਾਂ ਜਦੋਂ ਕਾਂਗਰਸ ਪਾਰਟੀ ਛੱਡ ਕੇ ਗਈ ਸੀ, ਪੰਜਾਬ ਦਾ ਸਰਕਾਰ ਗਈ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਤਾਂ ਉਸ ਸਮੇਂ ਪੰਜਾਬ ਦੇ ਖਜ਼ਾਨੇ ਦੇ ਅੰਦਰ, ਪੰਜਾਬ ਦੀ ਕਿੱਟੀ ਦੇ ਅੰਦਰ ਛੇ ਹਜ਼ਾਰ ਕਰੋੜ ਰੁਪਏ ਆਉਂਦਾ ਸੀਗਾ। ਅੱਜ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਕਿ ਅੱਜ ਉਹੀ ਆਮਦਨ ਦਸ ਹਜ਼ਾਰ ਕਰੋੜ ਰੁਪਇਆ ਟੱਚ ਕਰ ਗਈ। ਦਸ ਹਜ਼ਾਰ ਕਰੋੜ ਰੁਪਇਆ ਸਾਲ ਅਸੀਂ ਕ੍ਰਾਸ ਕਰ ਦਾਂਗੇ। ਸੋ ਚਾਰ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਆ ਇੱਕ ਡਿਪਾਰਟਮੈਂਟ ਦੇ ਅੰਦਰ ਅਸੀਂ ਆਮਦਨੀ ਆਪਦੀ ਆਮਦਨੀ ਵਧਾਈ ਆ। ਇਸੇ ਤਰ੍ਹਾਂ ਜੀਐਸਟੀ ਦੇ ਅੰਦਰ ਜਿਹੜਾ ਗਰੋਥ ਰੇਟ ਜੀਐਸਟੀ ਦਾ ਕਾਂਗਰਸ ਵੇਲੇ ਛੇ ਪਰਸੈਂਟ ਸੀਗਾ, ਸੋ ਅੱਜ ਵੱਧ ਕੇ ਚੌਦਾਂ ਪਰਸੈਂਟ ਹੋ ਗਿਆ। ਸੋ ਜੀਐਸਟੀ ਰਜੀਮ ਆਉਣ ਤੋਂ ਪਹਿਲਾਂ ਜਿਹੜੀ ਗਰੋਥ ਸੀ, ਉਹਨੇ ਕਿਤੇ ਨਾ ਕਿਤੇ ਸਟੇਟਾਂ ਨੂੰ ਬਹੁਤ ਵੱਡੀ ਸੱਟ ਮਾਰੀ ਆ ਔਰ ਮੈਂ ਸਮਝਦਾ ਫੈਡਰਲ ਸਟਰਕਚਰ ਨੂੰ ਵੀ ਸੱਟ ਮਾਰੀ ਆ। ਵਨ ਨੇਸ਼ਨ ਵਨ ਟੈਕਸ ਦਾ ਏਜੰਡਾ ਗਵਰਨਮੈਂਟ ਆਫ ਇੰਡੀਆ ਲੈ ਕੇ ਆਈ, ਪਰ ਬਹੁਤ ਸਾਰੇ ਸਟੇਟਾਂ ਦੇ ਨਾਲ ਅਨਿਆਂ ਹੋਇਆ, ਜਸਟਿਸ ਨਹੀਂ ਹੋਇਆ।
ਪਰ ਉਦੋਂ ਸਭ ਨੇ,
ਉਹ ਉਸ ਸਮੇਂ ਮੰਨ ਲਿਆ ਗਿਆ। ਪੰਜਾਬ ਦਾ ਮੈਂ ਬਹੁਤ ਸਾਰੇ ਉਸ ਤਰ੍ਹਾਂ ਦੇ ਹੈੱਡ ਦੇਖਦਾ ਹੁੰਦਾ ਯਾਦਵਿੰਦਰ ਜੀ।
ਮੈਂ ਕਹਿੰਦਾ ਦੁਨੀਆ, ਤੁਹਾਡੀ ਗਵਰਨਮੈਂਟ ਦੀ, ਤੁਹਾਡੀ ਦਿੱਲੀ ਗਵਰਨਮੈਂਟ ਨੇ ਮੰਨਿਆ ਉਦੋਂ, ਉਦੋਂ ਸਭ ਨੇ ਮੰਨ ਲਿਆ। ਜਦੋਂ ਆਇਆਗਾ ਮਨਪ੍ਰੀਤ ਬਾਦਲ ਹੁੰਦੇ ਸੀਗੇ ਇੱਥੇ, ਤੁਹਾਡੇ ਸ਼ਾਇਦ ਫਾਈਨਾਂਸ ਮਿਨਿਸਟਰ ਉੱਥੇ ਮਿਲਾ ਸਿਸੋਦੀਆ ਸਾਹਿਬ ਸੀਗੇ, ਜਿੰਨਿਆਂ ਨੇ ਪਹਿਲਾਂ ਥੋੜ੍ਹੇ ਬਹੁਤਿਆਂ ਨੇ ਵਿਰੋਧ ਕੀਤਾ, ਤਕਰੀਬਨ ਸਭ ਨੇ ਸਹਿਮਤੀ ਦਿੱਤੀ। ਬਾਅਦ ਚੋਂ ਹੁਣ ਸਾਰੀਆਂ ਹੀ ਸਟੇਟਾਂ ਬਹੁਤ ਸਾਰੀਆਂ ਕਹਿੰਦੀਆਂ ਨੇ ਕਿ ਜੀਐਸਟੀ ਸਾਡੇ ਨਾਲ ਬਹੁਤ ਵੱਡਾ ਧੱਕਾ ਹੋ ਗਿਆ, ਤੇ ਦੁਨੀਆ ਦਾ ਮਾਡਲ ਸੀ ਆਸਟ੍ਰੇਲੀਆ, ਅਮਰੀਕਾ, ਬਹੁਤ ਸਾਰੀਆਂ ਥਾਵਾਂ ਤੇ ਤਾਂ ਲਾਗੂ ਹੋਇਆ ਹੋਇਆ ਵੱਖ-ਵੱਖ ਤਰੀਕੇ ਨਾਲ।
ਦੇਖੋ, ਜਦੋਂ ਵਨ ਨੇਸ਼ਨ ਵਨ ਟੈਕਸ ਦਾ ਕਨਸੈਪਟ ਆਇਆ ਤਾਂ ਗਵਰਨਮੈਂਟ ਆਫ ਇੰਡੀਆ ਨੇ ਕੀ ਕਿਹਾ ਸੀਗਾ ਕਿ ਜਦ ਤੱਕ ਤੁਸੀਂ ਆਪਦੇ ਪੈਰਾਂ ਤੇ ਖੜੇ ਨਹੀਂ ਹੁੰਦੇ, ਤੁਸੀਂ ਸਟੇਬਲ ਨਹੀਂ ਹੁੰਦੇ, ਸਟੇਟ ਸਟੇਬਲ ਨਹੀਂ ਹੁੰਦੇ, ਸਟੇਟ ਆਪਦੀ ਇੰਨੀ ਇਨਕਮ ਨਹੀਂ ਕਰ ਲੈਂਦੇ ਇਹਨਾਂ ਇਸ ਉਹਦੇ ਟੈਕਸ ਰਜੀਮ ਦੇ ਅੰਦਰ, ਤਾਂ ਉਦੋਂ ਤੱਕ ਅਸੀਂ ਤੁਹਾਨੂੰ ਕੰਪਨਸੇਟ ਕਰਦੇ ਰਹਾਂਗੇ, ਤੁਹਾਨੂੰ ਕੰਪਨਸੇਸ਼ਨ ਦਿੰਦੇ ਰਹਾਂਗੇ। ਤਾਂ ਫਸਟ ਟਾਈਮ ਇਹ ਹੋਇਆ ਕਿ ਚੌਦਾਂ ਪਰਸੈਂਟ ਗਰੋਥ ਦੇ ਨਾਲ, ਚੌਦਾਂ ਪਰਸੈਂਟ ਗਰੋਥ ਦੇ ਨਾਲ ਤੁਸੀਂ ਅਸੀਂ ਹਰੇਕ ਸਟੇਟ ਨੂੰ ਕੰਪਨਸੇਟ ਕਰਾਂਗੇ। ਪਰ ਲੇਕਿਨ ਹੋਇਆ ਕਿ ਪੰਜ ਸਾਲਾਂ ਬਾਅਦ ਗਵਰਨਮੈਂਟ ਆਫ ਇੰਡੀਆ ਵਿਡਰਾ ਕਰ ਗਈ, ਗਵਰਨਮੈਂਟ ਆਫ ਇੰਡੀਆ ਵਿਡਰਾ ਕਰ ਗਈ। ਅੱਜ ਬਹੁਤ ਸਾਰੇ ਸਟੇਟਾਂ ਦੀ ਪੋਜੀਸ਼ਨ ਦੇਖੋ, ਜੇ ਕੇਰਲਾ ਦੀ ਗੱਲ ਕਰੀਏ, ਤਾਮਿਲਨਾਡੂ ਦੀ ਗੱਲ ਕਰੀਏ, ਹੋਰ ਬਹੁਤ ਸਾਰੇ ਸਟੇਟ ਨੇ ਜਿਨ੍ਹਾਂ ਦੀ ਆਮਦਨ ਲਗਾਤਾਰ ਡਿਕਲਾਈਨ ਹੋ ਰਹੀ ਆ। ਸੋ ਇਸ ਸਮੇਂ ਸੈਂਟਰ ਸਰਕਾਰ ਨੂੰ ਸੂਬਿਆਂ ਦੀ ਬਾਂਹ ਫੜਨੀ ਚਾਹੀਦੀ ਆ, ਸੂਬਿਆਂ ਦੇ ਨਾਲ ਜਸਟਿਸ ਕਰਨਾ ਚਾਹੀਦਾ ਔਰ ਸੂਬਿਆਂ ਨੂੰ ਵੱਧ ਤੋਂ ਵੱਧ ਫੰਡ ਦੇਣੇ ਚਾਹੀਦੇ ਨੇ ਤਾਂ ਕਿ ਸੂਬੇ ਆਪਣੀ ਜਿਹੜੀ ਤੁਸੀਂ ਗਰੋਥ ਦੀ ਗੱਲ ਕਰਦੇ ਹੋ, ਸਸਟੇਨੇਬਲ ਗਰੋਥ ਜਿਹੜੀ ਆ, ਉਹ ਤਾਂ ਹੀ ਜਾਰੀ ਰਹਿ ਸਕਦੀ ਹੈ ਜੇਕਰ ਫੈਡਰਲ ਗਵਰਨਮੈਂਟ ਜਿਹੜੀ ਆ, ਸੈਂਟਰਲ ਗਵਰਨਮੈਂਟ ਆ, ਉਹ ਸਟੇਟਾਂ ਦੇ ਨਾਲ ਨਿਆਂ ਕਰੇ, ਸਟੇਟਾਂ ਦੇ ਨਾਲ ਜੋ ਇੱਕ ਸਟੇਟਾਂ ਨੂੰ ਅਧਿਕਾਰ ਨੇਗੇ। ਦੇਖੋ, ਸਟੇਟਾਂ ਨੇ ਉਸ ਸਮੇਂ ਅਧਿਕਾਰ ਸਰੈਂਡਰ ਕੀਤੇ ਆਪਦੇ, ਸੈਂਟਰ ਨੂੰ ਕਿਹਾ ਕਿ ਠੀਕ ਆ, ਵਨ ਨੇਸ਼ਨ ਵਨ ਟੈਕਸ ਦਾ ਫਾਰਮੂਲਾ ਲਾਗੂ ਕਰੋ, ਪਰ ਸਾਡੇ ਨਾਲ ਸਟੇਟਾਂ ਨਾਲ ਜਸਟਿਸ ਕਰਿਓ। ਪਰ ਲੇਕਿਨ ਹੁਣ ਮੇਰੇ ਸਾਹਮਣੇ ਇਨਜਸਟਿਸ ਹੁੰਦਾ ਨਜ਼ਰ ਆ ਰਿਹਾ ਦੇਸ਼ ਦੇ ਅੰਦਰ। ਬਹੁਤ ਸਾਰੇ ਸੂਬਿਆਂ ਦੀ ਇਕਨੋਮੀ ਜਿਹੜੀ ਆ, ਉਹਨੂੰ ਕਿਤੇ ਨਾ ਕਿਤੇ ਬਹੁਤ ਵੱਡਾ ਸੱਟ ਜਿਹੜੀ ਆ ਇਸ ਨੇ ਮਾਰੀ ਆ। ਸੋ ਇਹਦਾ ਇਹਦੇ ਚ ਗਵਰਨਮੈਂਟ ਆਫ ਇੰਡੀਆ ਨੂੰ ਚਾਹੀਦਾ ਕਿ ਇਸ ਸਕੀਮ ਨੂੰ, ਅ, ਉਹ ਜਿਹੜੀ ਕੰਪਨਸੇਸ਼ਨ ਦੀ ਸਕੀਮ ਆ, ਉਦੋਂ ਤੱਕ ਐਕਸਟੈਂਡ ਕਰਨਾ ਚਾਹੀਦਾ ਜਦ ਤੱਕ ਸਟੇਟਾਂ ਦੀ ਇਕਨੋਮੀ ਜਿਹੜੀ ਹੈ ਬਿਹਤਰ ਨਹੀਂ ਹੋ ਜਾਂਦੀ। ਹੁਣ ਸੈਸ ਤਾਂ ਲਿਆ ਜਾਂਦਾ, ਯਾਦਵਿੰਦਰ ਜੀ, ਤੁਹਾਡੇ ਤੋਂ ਜੀਐਸਟੀ ਲੈ ਲਿਆ, ਇਸ ਕਾਗਜ਼ ਤੇ ਲੱਗਿਆ ਜੀਐਸਟੀ ਲੈ ਲਿਆ
ਹੂੰ ਹੂੰ ਜੀ ਜੀ,
ਤੇ ਨਾਲ ਦੀ ਨਾਲ ਉਹ ਜੀਐਸਟੀ ਦਾ ਡਿਵੀਜ਼ੀਬਲ ਪੂਲ ਦੇ ਅੰਦਰ ਹੈ, ਉਹ ਤਾਂ ਵਰਤਿਆ ਜਾਣਾ ਕਿ ਹਾਂ ਜੀ, ਪੰਜਾਹ ਰੁਪਏ ਲਏ ਨੇ, ਪੱਚੀ ਸਟੇਟ ਦੇ, ਪੱਚੀ ਸੈਂਟਰ ਦੇ ਹੋ ਗਏ, ਠੀਕ ਹੈ। ਤੇ ਜਿਹੜਾ ਸੈਸ ਲਿਆ ਜਾਂਦਾਗਾ, ਜਿਹੜੀ ਫੀ ਲਈ ਜਾਂਦੀ ਆ, ਉਹ ਕਿੱਥੇ ਆ? ਗਵਰਨਮੈਂਟ ਆਫ ਇੰਡੀਆ ਸੈਸ ਲੈ ਰਹੀ ਆ। ਬਹੁਤ ਸਾਰੇ ਹੈੱਡ ਨੇ, ਚੈੱਕ ਕਰ ਲਓ, ਸੈਸ ਲੈ ਰਹੀ ਹੈ ਕਿ ਕੰਪਨਸੇਸ਼ਨ ਸੈਸ ਲੈ ਰਹੀ ਸੀਗੀ। ਹੋਰ ਕਈ ਜਗ੍ਹਾ ਤੇ ਸੈਸ ਲੱਗਿਆ, ਡਾਕਟਰ ਸਾਹਿਬ ਬੈਠੇ ਨੇਗੇ, ਦੇਖ ਲੈਣ, ਕਈ ਜਗ੍ਹਾ ਤੇ ਮੈਡੀਕਲ ਸਰਵਿਸ ਦੇ ਅੰਦਰ ਵੀ ਸੈਸ ਲੱਗਿਆ। ਉਹ ਸੈਸ ਕੀ ਡਿਵੀਜ਼ੀਬਲ ਪੂਲ ਦੇ ਅੰਦਰ ਹੈ? ਨਹੀਂ ਹੈ।
ਜੀ।
ਉਹਦਾ ਆਨਸਰ ਨਾ ਆ। ਇਹਦਾ ਮਤਲਬ ਕੀ ਆ ਕਿ ਸੈਸ ਲੈ ਕੇ ਗਵਰਨਮੈਂਟ ਆਫ ਇੰਡੀਆ ਉਹ ਪੈਸਾ ਜਿਹੜਾ ਆਪਦੇ ਹੈੱਡ ਦੇ ਅੰਦਰ ਯੂਜ਼ ਕਰਦੀ ਆ। ਸੈਸ ਤਾਂ ਸਟੇਟਾਂ ਤੋਂ ਲਿਆ ਜਾਂਦਾ ਗਾ, ਸਟੇਟ ਦੇ ਕੰਜ਼ਿਊਮਰ ਤੋਂ ਲਿਆ ਜਾਂਦਾ ਗਾ, ਲੋਕਾਂ ਤੋਂ ਲਿਆ ਜਾਂਦਾ ਗਾ, ਪਰ ਉਹ ਡਿਵੀਜ਼ੀਬਲ ਪੂਲ ਦੇ ਅੰਦਰ ਨਹੀਂ ਹੈਗਾ। ਸੋ ਮੈਂ ਕਹਿੰਦਾ ਕਿ ਇਹ ਚਾਹੇ ਸੈਸ ਆ, ਚਾਹੇ ਫੀਸ ਆ, ਇਹਨੂੰ ਵੀ ਡਿਵੀਜ਼ੀਬਲ ਪੂਲ ਦੇ ਅੰਦਰ ਪਾ ਕੇ ਸਟੇਟਾਂ ਦੇ ਨਾਲ ਜਸਟਿਸ ਕਰਨਾ ਚਾਹੀਦਾ। ਇਹ ਬਹੁਤ ਵੱਡਾ ਵਿਸ਼ਾ ਗਾ। ਸੋ ਮੈਂ ਦੇਖ ਰਿਹਾ ਗਾ, ਚਲੋ ਮੈਂ ਇਸ ਮੰਚ ਤੋਂ ਪੋਲੀਟੀਕਲ ਗੱਲਾਂ ਨਹੀਂ ਕਰਨਾ ਚਾਹੁੰਦਾ ਸੀਗਾ, ਪਰ ਲੇਕਿਨ ਸੈਂਟਰ ਸਰਕਾਰ, ਗਵਰਨਮੈਂਟ ਆਫ ਇੰਡੀਆ, ਮੋਦੀ ਸਾਹਿਬ ਦੀ ਸਰਕਾਰ, ਪ੍ਰਧਾਨ ਮੰਤਰੀ ਸਾਹਿਬ, ਜਿਹੜੇ ਆਪੋਜੀਸ਼ਨ ਦੇ ਸਟੇਟ ਨੇਗੇ, ਜਿਹੜੀ ਆਪੋਜੀਸ਼ਨ ਦੀਆਂ ਸਟੇਟਾਂ ਨੇਗੀਆਂ, ਉਹਨਾਂ ਸਾਰਿਆਂ ਸਟੇਟਾਂ ਦੀ ਇਕਨੋਮੀ ਨੂੰ ਕਿਤੇ ਨਾ ਕਿਤੇ ਮੈਂ ਸਮਝਦਾ ਪਿੱਛੇ ਧੱਕ ਰਹੇ ਨੇ। ਜਿਹੜੇ ਉਹਨਾਂ ਦੇ ਆਪਦੇ ਸਟੇਟ ਨੇ, ਜਿੱਥੇ ਬੀਜੇਪੀ ਦੀ ਗਵਰਨਮੈਂਟ ਰਨ ਕਰ ਰਹੀ ਆ, ਉਹਨਾਂ ਨੂੰ ਬਿਹਤਰ ਜਿਹੜੀਆਂ ਫੰਡਸ ਮੁਹੱਈਆ ਕਰਵਾ ਰਹੇ ਨੇਗੇ।
ਜੀ, ਧੰਨਵਾਦ ਚੀਮਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ ਇੱਕ ਵਾਰ ਫਿਰ ਧੰਨਵਾਦ ਕਿ ਤੁਸੀਂ ਬਹੁਤ ਬਿਜ਼ੀ ਟਾਈਮ ਚੋਂ ਅਸੀਂ ਤੁਹਾਨੂੰ ਇੱਕ ਕਾਲ ਕੀਤੀ, ਤੁਸੀਂ ਕਿਹਾ ਮੈਂ ਆਉਣਾ। ਬਹੁਤ ਹੀ ਧੰਨਵਾਦ ਤੁਹਾਡਾ ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ।
ਤੁਹਾਡਾ, ਤੁਹਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਮੈਨੂੰ ਅੱਜ ਇਹ ਮੰਚ ਪ੍ਰਦਾਨ ਕੀਤਾ। ਸੋ ਮੈਂ pro punjab ਦਾ ਇਸ ਵਿਜ਼ਵੈਲ ਕਨਕਲੇਵ ਦੇ ਅੰਦਰ ਮੈਨੂੰ ਬੁਲਾਉਣ ਤੇ ਮਾਨ ਸਨਮਾਨ ਦੇਣ ਲਈ ਬਹੁਤ ਬਹੁਤ ਥੈਂਕਫੁਲ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਚੀਮਾ ਸਾਹਿਬ।